ਸੋ ਦੋਸਤੋ, ਇਹ ਤੁਸੀਂ ਵੇਖ ਰਹੇ ਹੋ ਕਿ ਇਸ ਟਾਈਮ ਆਪਾਂ ਘੋੜਿਆਂ ਦੇ ਰਿੰਗ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਇੱਥੇ ਹੀ ਘੋੜੇ ਜਿਹੜੇ ਆ ਉਹ ਪਹੁੰਚਣ ਵਾਲੇ ਹੀ ਆ। ਬਸ ਤਿਆਰੀ ਜਿਹੜੀ ਆਪਣੀ ਸ਼ੂਟ ਦੀ ਆ ਉਹ ਹੋ ਚੁੱਕੀ ਆ ਤੇ ਆਪਣੇ ਜਿਹੜੇ ਗੁਰਦੇਵ ਵੀਰ ਆ ਉਹ ਵੀ ਪਹੁੰਚ ਚੁੱਕੇ ਆ। ਤੇ ਆਓ ਆਪਾਂ ਤੁਹਾਨੂੰ ਮਿਲਾਉਂਦੇ ਆ ਵੀਰ ਦੇ ਨਾਲ। ਤੇ ਇਹਨਾਂ ਦਾ ਜਿਹੜਾ ਸਟੱਡ ਫਾਰਮ ਆ, Patwari Stud Farm ਹੈ, ਤੇ ਇਹਨਾਂ ਦੇ Patwari Stud Farm ਤੇ ਆਪਾਂ ਪਹੁੰਚੇ ਹੋਏ ਆ। ਤੇ ਕਾਫੀ ਟਾਈਮ ਬਾਅਦ ਮੈਂ ਆਪਾਂ ਵੀਰ ਨੂੰ ਮਿਲਣ ਲੱਗਾ ਤੇ ਕਾਫੀ ਟਾਈਮ ਬਾਅਦ ਆਪਣੀ ਮੁਲਾਕਾਤ ਜਿਹੜੀ ਆ ਭਾਜੀ ਨਾਲ ਹੋਈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਹੋਰ ਪ੍ਰੀਤ, ਠੀਕ ਠਾਕ ਹੋ?
ਕੀ ਹਾਲ ਜੀ? ਠੀਕ ਠਾਕ ਜੀ? ਹਾਂਜੀ ਹਾਂਜੀ, ਵਧੀਆ ਭਾਜੀ। ਤੇ ਭਾਜੀ ਆਪਾਂ ਅੱਜ ਤੁਹਾਡੇ ਕੋਲ ਪਹੁੰਚੇ ਹਾਂ ਤੇ ਆਪਾਂ ਅੱਜ ਸ਼ੂਟ ਕਰਾਂਗੇ ਘੋੜਿਆਂ ਦਾ, ਤੇ ਨਾਲੇ ਤੁਹਾਨੂੰ ਬਹੁਤ ਜਾਣਕਾਰੀ ਆ ਘੋੜਿਆਂ ਦੀ, ਤੇ ਆਪਾਂ ਇੱਕ ਪਹਿਲਾਂ ਵੀ ਵੀਡੀਓ ਕੀਤੀ ਤੇ ਉਹ ਬਹੁਤ ਸਾਰੀ ਲੋਕਾਂ ਨੇ ਪਸੰਦ ਕੀਤੀ ਸੀ ਜਿਹੜੀ ਤੁਸੀਂ ਜਾਣਕਾਰੀ ਦਿੱਤੀ ਸੀ।
ਹਾਂਜੀ ਹਾਂਜੀ।
ਤੇ ਅੱਜ ਦੇ ਆਪਾਂ ਕਰਦੇ ਹਾਂ ਗੱਲਬਾਤ ਆਪਾਂ ਘੋੜਿਆਂ ਦਾ, ਜਿਹੜੇ ਤੁਹਾਡੇ ਕਿੰਨੇ ਘੋੜੇ ਆ ਤੁਹਾਡੇ ਕੋਲ ਇਸ ਟਾਈਮ ਜੀ?
ਆਪਣੇ ਕੋਲ ਇਸ ਵੇਲੇ ਫਾਰਮ ਤੇ ਤਾਂ ਹੈਗੇ ਆ 5।
ਪੰਜ ਘੋੜੇ ਜੀ।
ਹਾਂਜੀ।
ਠੀਕ ਹੈ ਭਾਜੀ। ਤੇ ਚਲੋ ਜੀ ਦੋਸਤੋ, ਆਪਾਂ ਬਹਿ ਕੇ ਸਾਰੀ ਗੱਲਬਾਤ ਕਰਦੇ ਹਾਂ ਭਾਜੀ ਹੋਣਾ ਨਾਲ, ਤੇ ਬਹੁਤ ਸਾਰੀ ਜਾਣਕਾਰੀ ਜਿਹੜੀ ਆ ਤੁਹਾਨੂੰ ਗੁਰਦੇਵ ਵੀਰ ਦੱਸਣਗੇ, ਤੇ ਬਲੌਗ ਦੇ ਨਾਲ ਆਪਣੇ ਜੁੜੇ ਰਹੋ ਜੀ। ਤੇ ਲਓ ਜੀ ਦੋਸਤੋ, ਆਪਣਾ ਜਿਹੜਾ ਵਾ ਸੈਟਅਪ ਹੁਣ ਪੂਰਾ ਤਿਆਰ ਹੋ ਚੁੱਕਿਆ ਵਾ, ਮੈਕ ਵਗੈਰਾ ਕੈਮਰੇ ਦੀ ਪੂਰੀ ਸੈਟਿੰਗ ਹੋ ਚੁੱਕੀ ਆ ਤੇ ਘੋੜੇ ਜਿਹੜੇ ਆ ਉਹ ਬਾਹਰ ਆ ਚੁੱਕੇ ਆ। ਤੇ ਤੁਹਾਨੂੰ ਹੁਣ ਘੋੜੇ ਵਿਖਾਉਂਦੇ ਆ ਤੇ ਜਿਹੜਾ ਸ਼ੂਟ ਹੋਣਾ ਵਾ ਉਹ ਸਾਰਾ ਇਹੋ ਫਰੇਮ 'ਚ ਹੋਣਾ, ਤੁਸੀਂ ਵੇਖ ਸਕਦੇ ਹੋ ਰਿੰਗ ਘੋੜਿਆਂ ਦਾ। ਤੇ ਤਿਆਰੀ ਆਪਣੀ ਚਲੋ ਵੀ ਹੋ ਗਈ ਆ ਤੇ ਚੱਲਦੇ ਆ। ਤੇ ਬਾਕੀ ਤੁਸੀਂ ਵਲੌਗ ਦੇ ਨਾਲ ਜੁੜੇ ਰਹੋ ਤੇ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਜ਼ਰੂਰ ਕਰੋ।
ਜਾਂ ਚਾਲ ਜੀ ਚ ਤੋਰਨੀ।
ਪਿੱਛੇ ਉੱਥੋਂ ਜਾਈ ਫੇਰ ਤੁਰੀ ਆ, ਵਿਊ ਬੜਾ ਵਧੀਆ ਹੁੰਦਾ ਦੋਵਾਂ ਇੱਧਰ ਤੇ ਇੱਧਰਲੇ ਰੁੱਖ ਦਾ।
ਬਸ ਇਹ ਹੋ ਗਿਆ ਵਿਊ, ਚੰਗੇ ਬਣਾਇਓ। ਇਹਦਾ ਨਾਮ ਮਾਇਆ, ਤੇ ਇਹ ਚੰਗੀ ਮਾਇਆ ਖਰਚ ਕੇ ਇਹੋ ਜਿਹੀਆਂ ਘੋੜੀਆਂ ਆਉਂਦੀਆਂ।
ਮਾਇਆ, ਠੀਕ। ਅੱਛਾ ਜੀ, ਠੀਕ ਹੈ।
ਆਪਣਾ ਮੋਬਾਈਲ ਦੇ ਜੋ ਬਾਈ, ਮੋਬਾਈਲ ਦੇ ਜੋ।
ਧਿਆਨ ਨਾਲ ਪਿਛਲੀ ਲੱਤ ਨਾ ਮਾਰੇ ਘੋੜੀ, ਇਹ ਮਾਰਦੀ ਪਿਛਲੀ ਲੱਤ ਉਹਦੀ ਬਣਾਈ। ਖਲੋ ਜਾ ਖਲੋ ਜਾ ਖਲੋ ਜਾ, ਇਹਦੇ ਨਾਲ ਪਿੱਛੇ ਆਇਓ, ਇਹ ਕਰਦੀ ਇਕੱਠੇ ਪੈਰ, ਮੈਂ ਤੇ ਘੋੜੀ ਦਾ ਪੈਰ ਇਕੱਠਾ ਉੱਠਦਾ ਨਾ, ਇਹਨੂੰ ਫੋਕਸ ਕਰੋ। ਇਕੱਠੇ ਪੈਰ ਜਿੱਦਾਂ ਆਹ ਚੀਜ਼ ਚੁੱਕਦੀ ਹੈ ਮੇਰੇ ਨਾਲ, ਚੁੱਕਦਾ ਨਾ, ਨਾਲ ਹੀ ਘੋੜੀ ਚੁੱਕਦੀ ਹੈ।
ਖਲੋ ਰੇ ਇੱਕ ਮਿੰਟ, ਉਹ ਉੱਥੇ ਉਧਰ ਨੂੰ, ਉਧਰ ਨੂੰ।
ਉਧਰ ਘੋੜੀ ਵਾਲੀ ਸਾਈਡ ਤੋਂ ਕਰਿਓ,
ਦੁਬਾਰਾ ਇੱਕ ਟੇਕ ਹੋਰ ਦੋ ਭਾਜੀ।
ਫੋਕਸ ਰੱਖਿਓ ਬਸ ਕਰਕੇ। ਇੱਥੇ
ਚਲੋ। ਇਹ ਦੇਖੋ ਇਹਨਾਂ ਦੇ ਮੂੰਹਾਂ ਦੇ ਵਿੱਚ ਆਉਂਦੀ ਤੇ ਜ਼ਿਆਦਾ ਵਧੀਆ। ਬਸ ਬਸ ਬਸ, ਪਿੱਛੇ ਪਿੱਛੇ ਹੋਇਆ ਥੋੜਾ ਜਿਹਾ।
ਸਿਨੇਮੈਟਿਕ ਦੇ ਸ਼ਾਟ ਹੋਣਗੇ ਕੁਛ।
ਤੂੰ ਕਰ।
ਸੋ ਲਓ ਜੀ ਦੋਸਤੋ, ਆਪਣਾ ਜਿਹੜਾ ਸ਼ੂਟ ਆ ਉਹ ਚੱਲ ਰਿਹਾ ਤੇ ਆਪਾਂ ਹੁਣ ਇੰਟਰਵਿਊ ਕਰਨ ਲੱਗੇ ਆ ਭਾਜੀ ਹੁਣਾਂ ਦੀ।
ਗੁਰਦੇਵ ਭਾਈ, ਇੱਥੇ ਕਿ ਜਾਡੋ ਤੁਸੀਂ ਪਿੱਛੇ ਦੋ ਘੋੜੀਆਂ ਜਿਹੜੀਆਂ ਉਹ ਭਾਜੀ ਗਾਂਹ ਕਰੋ ਤੁਸੀਂ, ਥੋੜਾ ਗਾਂਹ ਕਰੋ।
ਨਹੀਂ, ਆਪਾਂ ਦੱਸ ਦੇਣਾ ਤੂੰ ਖਲੋਤਾ ਰਹਿ, ਹੁਣ ਸੈੱਟ ਕਰਦੇ ਹੁਣ ਦੱਸੋ ਇਦਾਂ।
ਬਸ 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 ਬਸ। ਹਾਂ, ਠੀਕ ਆ, ਠੀਕ ਆ।
ਇਧਰੋਂ ਘੋੜੀ ਪਿੱਛੇ ਆ ਗਈ, ਉਹ ਵਛੇਰਾ ਵੀ ਗਾਂਹ ਪਿਛਾਂ ਕਰਾ ਲਓ।
ਹਾਂਜੀ, ਥੋੜਾ ਜਿਹਾ ਹੋਰ ਘੋੜੀ ਉਹ ਪਿੱਛੇ ਕਰੋ ਜਿਹੜਾ ਮੂੰਹ ਹੀ ਦਿਖੇ ਇਹਦਾ। ਬਸ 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 ਬਸ, ਬਹੁਤ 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 ਸੋਹਣਾ।
ਬਸ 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 ਬਸ, ਘੋੜੀ ਸਹੀ।
ਭਾਜੀ, ਤੁਸੀਂ ਥੋੜੀ ਜਿਹੀ ਘੋੜੀ ਇੱਧਰ ਕਰੋ। ਹਾਂ ਬਲੀ
ਵਛੇਰਾ ਗਾਂਹ ਵੀ। ਘੋੜਾ ਰੱਖਣਾ ਅੱਜ ਵੀ ਲਗਜ਼ਰੀ ਆ। ਅੱਜ ਰਾਇਲਸ ਰੋਏ ਦਾ ਸਮਾਂ ਆ ਗਿਆ, ਰਾਇਲਸ ਰੋਏ ਵਰਗੀਆਂ 2-2 2.5-2.5 ਕਰੋੜ ਦੀਆਂ ਗੱਡੀਆਂ ਨੇ। ਉਹ ਸਮੇਂ ਦੇ ਵਿੱਚ ਵੀ ਘੋੜਾ ਰੱਖਣਾ ਲਗਜ਼ਰੀ ਆ। ਤੁਸੀਂ ਅੱਜ 2 ਕਰੋੜ ਦੀ ਗੱਡੀ ਲੈ ਲਓ, ਉਹਦੇ 'ਚ ਪੈਟਰੋਲ ਡੀਜ਼ਲ ਨਾ ਪਵਾਓ, ਤੁਹਾਨੂੰ ਕੋਈ ਖਰਚਾ ਤਾਂ ਨਹੀਂ।
ਜੀ
ਜੇ ਤੁਸੀਂ ਅੱਜ ਘੋੜੀ ਖਰੀਦ ਕੇ ਲਿਆਂਦੀ, ਹਰ ਦਿਨ ਇਹਨੇ ਖਾਣਾ, ਹਰ ਰੋਜ਼ ਇਹਨੇ ਖਾਣਾ, ਸਾਲ ਦਾ ਲੱਖਾਂ ਰੁਪਈਆਂ ਦਾ ਖਰਚਾ। ਹੁਣ ਆਪਾਂ ਇਹਨੂੰ ਵਛੇਰੇ ਦੇ ਕੋਲ ਕੀਤਾ। ਵਛੇਰਾ ਤੁਸੀਂ ਦੇਖ ਸਕਦੇ ਹੋ ਕਿੰਨਾ ਵੱਡਾ ਹੋ ਗਿਆ ਵਛੇਰਾ। ਇਹ ਉਦੋਂ 5-6 ਮਹੀਨੇ ਦਾ ਸੀ, ਆਪਾਂ ਮਾਂ ਦਾ ਉਹਨੂੰ ਅਲੱਗ ਕਰਤਾ। ਹੁਣ ਇਹ ਘੋੜੀ ਗੱਭਣ ਹੈ। ਹੁਣ ਜਦੋਂ ਵਛੇਰਾ ਕੋਲ ਕਰਦੇ ਆ, ਬੱਚਾ ਉਹਦੇ ਦੰਦੀਆਂ ਵੱਢਦਾ ਜਾਂ ਸਮੈਲ ਕਰਦਾ, ਉਹ ਫਿਰ ਉਹ ਵਛੇਰੇ ਦੇ ਚੱਕਰ 'ਚ ਉਹ ਆਪਣਾ ਨਾ ਜਿਵੇਂ ਖਿੱਚ ਜਿਹੀ ਨਹੀਂ ਆਉਂਦੀ, ਉਹ ਖਿੱਚ ਕਰਕੇ ਉਹਨੇ ਇਦਾਂ ਕੀਤਾ। ਤੇ ਉਹ ਅਸਲ 'ਚ ਮੈਂ ਅੱਗੇ ਖੜਾ ਸੀ, ਮੇਰੇ ਤਾਂ ਨੈਚੁਰਲ ਹੈ, ਉਹ ਵਿਚਾਰੀ ਏਡੀ ਵੱਡੀ ਘੋੜੀ ਹੈ, ਜੇ ਪੋਲੇ 'ਚ ਵੀ ਐਂ ਕਰਤਾ ਤਾਂ ਸੱਟ ਲੱਗ ਸਕਦੀ ਹੈ। ਤੁਸੀਂ ਮੇਰੇ ਫਾਰਮ ਤੇ ਆਏ ਹੋ ਜਾਂ ਅਸੀਂ ਪੰਜਾਬ ਦੇ ਵਿੱਚ ਘੋੜੇ ਘੋੜੀਆਂ ਪਾਲਦੇ, ਇਹ ਸਾਡੇ ਲੋਕਲ ਬਰੀਡ ਹੈ। ਆ ਜਿਹੜਾ ਨੁਕਰਾ, ਨੁਕਰਾ ਕਹਿੰਦੇ ਚਿੱਟੇ ਰੰਗ ਨੂੰ, ਠੀਕ ਹੈ ਜੀ।
ਜੀ
ਇਹ ਚਿੱਟੇ ਰੰਗ ਦੀ ਜਿਹੜੀ ਘੋੜੀ ਹੈ, ਇਹਨੂੰ ਆਪਾਂ ਨੁਕਰਾ ਬਰੀਡ ਕਹਿ ਦਿੰਦੇ ਆ। ਉਹ ਹੈਗਾ ਮਾਰਵਾੜੀ, ਮਾਰਵਾੜੀ ਹੈਗਾ ਮਾਰਵਾੜ ਇਲਾਕਾ ਰਾਜਸਥਾਨ ਦਾ, ਉੱਥੇ ਪੈਦਾ ਹੋਇਆ। ਘੋੜਿਆਂ ਦੇ ਵਿੱਚ ਬਹੁਤ ਨਸਲਾਂ ਨੇ ਦੁਨੀਆ ਤੇ। ਅਰਬੀ ਘੋੜੇ ਆ, ਅਰਬੀ ਜਿਹੜੇ ਸਭ ਤੋਂ ਪੁਰਾਣੀ ਨਸਲ ਅਰਬੀ ਘੋੜਿਆਂ ਦੀ ਆ। ਉਸ ਤੋਂ ਇਲਾਵਾ ਦੁਨੀਆ ਦੇ ਵਿੱਚ ਜਿੰਨੇ ਵੀ ਦੇਸ਼ ਆ, ਹਰ ਦੇਸ਼ ਦੀ ਇੱਕ ਆਪਣੀ ਨਸਲ ਆ ਘੋੜਿਆਂ ਦੀ, ਸਭ ਵੱਖੋ ਵੱਖਰੀ ਨਸਲ ਦੇ ਘੋੜੇ ਹੁੰਦੇ ਆ।
ਜੀ।
ਇਸੇ ਤਰੀਕੇ ਦੇ ਨਾਲ ਇਹ ਜਿਹੜੀਆਂ ਘੋੜੀਆਂ ਤੁਸੀਂ ਦੇਖ ਰਹੇ ਹੋ, ਇਹ ਸਾਡੀਆਂ ਨੁਕਰੀਆਂ ਘੋੜੀਆਂ ਨੇ, ਪੰਜਾਬ ਦੀਆਂ ਦੇਸੀ ਨਸਲ ਦੀਆਂ ਘੋੜੀਆਂ ਨੇ। ਉਹ ਜਿਹੜਾ ਸਾਡਾ ਕਾਲਾ ਘੋੜਾ, ਉਹ ਵੀ ਸਾਡਾ ਆਪਣਾ ਕਹਿ ਲਓ ਇੰਡੀਆ ਦਾ ਮਾਰਵਾੜੀ ਘੋੜਾ ਆ, ਆਪਣੇ ਭਾਰਤ ਦੀ ਦੇਸੀ ਨਸਲ ਦਾ ਘੋੜਾ ਆ, ਉਹ ਵਲੈਤੀ ਘੋੜਾ ਨਹੀਂ ਹੈਗਾ, ਉਹ ਇੱਥੇ ਹੀ ਜੰਮਿਆ। ਇਹਨਾਂ ਦੇ ਕੀ ਖਾਸੀਅਤ ਆ, ਜਿਹੜੇ ਨਵੇਂ ਭੈਣ ਭਰਾ ਜਿਹੜੇ ਸ਼ਾਇਦ ਪਹਿਲਾਂ ਘੋੜੇ ਦੀ ਵੀਡੀਓ ਨਹੀਂ ਦੇਖਦੇ ਜਾਂ ਜ਼ਿਆਦਾ ਜਾਣਕਾਰੀ ਨਹੀਂ ਰੱਖਦੇ, ਉਹਨਾਂ ਵਾਸਤੇ ਮੈਂ ਦੱਸਣਾ ਚਾਹੂੰਗਾ ਕਿ ਸਾਡੇ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇੱਕ ਐਸੀ ਇਕਲੌਤੀ ਨਸਲ ਆ ਜਿਹਦੇ ਕੰਨ ਆਪਸ 'ਚ ਮਿਲਦੇ ਆ। ਕੁਝ ਲੋਕਾਂ ਨੂੰ ਜਿਵੇਂ ਆਦੀਆਂ ਉੱਪਰ ਨੂੰ ਨਾ ਦੇਖੋ, ਕੰਨ ਮੁੜੇ ਹੋਏ ਆ ਅੰਦਰ ਨੂੰ, ਠੀਕ ਹੈ। ਜਦੋਂ ਇਹਨੇ ਆ ਕੰਨ ਘੁਮਾ ਕੇ ਪਿੱਛੇ ਕਰ ਲਏ, ਇਹਨੇ ਜਦੋਂ ਕੰਨ ਅੱਗੇ ਕਰਨੇ ਆ, ਇਹਨੇ ਕੰਨ ਦੇ ਨਾਲ ਕੰਨ ਜੋੜ ਦੇਣਾ। ਤੁਸੀਂ ਇਹ ਜਦੋਂ ਵੀ ਇਹ ਚੀਜ਼ ਤੁਹਾਨੂੰ ਮੌਕਾ ਮਿਲੇ, ਤੁਸੀਂ ਭਰਾਵਾਂ ਨੂੰ ਦਿਖਾਉਣਾ, ਪੁਰਾਣੇ ਸ਼ਾਰਟਾਂ 'ਚ ਵੀ ਤੁਹਾਨੂੰ ਮਿਲ ਜਾਏਗਾ ਕਿ ਇਹ ਸਿਰਫ ਇੰਡੀਆ ਦੇ ਵਿੱਚ ਇਹ ਨਸਲ ਹੈਗੀ ਜਿਹਦੇ ਕੰਨ ਜੁੜਦੇ ਆ। ਦੁਨੀਆ ਦਾ ਕੋਈ ਐਸਾ ਘੋੜਾ ਨਹੀਂ ਹੈ ਜਿਹਦੇ ਕੰਨ ਜੁੜਦੇ, ਕੰਨ ਉਹਦੇ ਇਦਾਂ ਹੁੰਦੇ ਆ ਅੱਡੋ ਅੱਡ। ਇਹ ਪਛਾਣ ਆ ਸਾਡੀ ਨਸਲ ਦੀ ਕਿ ਇਹਦੀ ਬਿਊਟੀ ਆ, ਖੂਬਸੂਰਤੀ ਆ ਕਿ ਜਦੋਂ ਇਹ ਕੰਨ ਘੁਮਾ ਕੇ ਐਂ ਕਰਦੇ ਆ ਤੇ ਉੱਤੇ ਜਾ ਕੇ ਐਂ ਦਿਲ ਦੀ ਸ਼ੇਪ ਬਣਾਉਂਦੇ ਆ। ਪੂਰੀ ਦੁਨੀਆ 'ਚ ਤੁਹਾਨੂੰ ਇਹ ਨਸਲ ਦਾ ਘੋੜਾ ਨਹੀਂ ਮਿਲੂਗਾ, ਇਹ ਸਿਰਫ ਸਾਡੇ ਪੰਜਾਬ ਦੇ ਕੋਲ ਹੈ, ਸਾਡੇ ਇੰਡੀਆ ਦੇ ਕੋਲ। ਅਸੀਂ ਪਿਛਲੇ ਸਾਲ ਇੱਕ ਫਿਲਮ ਕਰਕੇ ਆਏ ਹਾਂ ਜੀ, ਮੌੜ।
ਜੀ।
ਮੌੜ ਫਿਲਮ ਕੀਤੀ ਹੈ ਜਿਹੜੀ ਜਿਹਦੇ ਸਟਾਰਟਿੰਗ ਹੈਗੀ ਜੀ ਐਮੀ ਵਿਰਕ ਤੇ ਦੇਵ ਖਰੋੜ, ਤੇ ਉਹ ਫਿਲਮ ਹੈਗੀ ਰਿਦਮ ਬॉयਜ਼ ਦੀ।
ਉਸ ਫਿਲਮ ਵਿੱਚ ਸਾਡੇ ਨਾਲ ਕੰਟੈਕਟ ਕੀਤਾ ਸੀ ਜਰਨੈਲ ਸਿੰਘ ਭਾਜੀ ਨੇ ਤੇ ਡਾਇਰੈਕਟਰ ਜਨਜੋਤ ਸਿੰਘ ਉਹਨਾਂ ਨੇ।
ਜੀ।
ਠੀਕ ਹੈ ਜੀ। ਤੇ ਉਹਦੇ 'ਚ ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਫਿਲਮ ਹੈ ਜੀ ਜਿਉਣਾ ਮੋੜ ਦੀ ਕਹਾਣੀ ਦੇ ਉੱਤੇ ਇੱਕ ਦੁਬਾਰਾ ਫਿਲਮ ਬਣਾ ਰਹੇ ਹਾਂ, ਜਿਹਦੇ 'ਚ ਮੇਨ ਐਮੀ ਵਿਰਕ ਰੋਲ ਕਰ ਰਹੇ ਆ ਜਿਉਣੇ ਦਾ, ਤੇ ਸਾਨੂੰ ਘੋੜਿਆਂ ਦੀ ਲੋੜ ਹੈ ਕਿਉਂਕਿ ਉਹ ਡਾਕੂਆਂ ਦੀ ਫਿਲਮ ਸੀ ਤੇ ਘੋੜੇ ਉਦੋਂ ਹੁੰਦੇ ਸੀ।
ਜੀ।
ਤੇ ਫਿਰ ਆਪਾਂ ਇੱਥੋਂ ਕੋਈ 14-15 ਘੋੜੀਆਂ ਲੈ ਕੇ ਗਏ ਸੀ। ਕੁਝ ਮੇਰੇ ਕੋਲ ਘੋੜੀਆਂ ਸੀ, ਕੁਝ ਮੈਂ ਆਪਣੇ ਦੋਸਤਾਂ ਦੇ ਫਾਰਮ ਤੋਂ ਵੀ ਘੋੜੀਆਂ ਲੈ ਕੇ, ਅਸੀਂ ਉੱਥੇ 14-15 ਘੋੜੀਆਂ ਲੈ ਕੇ ਗਏ ਆ। ਤੇ ਫਿਲਮ ਦੇ ਵਿੱਚ ਸਾਡੀਆਂ ਘੋੜੀਆਂ ਨੇ ਕੰਮ ਕੀਤਾ ਜੀ। ਪਹਿਲਾਂ ਤਾਂ ਮੈਂ ਇੱਕ ਫੋਟੋਗ੍ਰਾਫਰ ਹੀ ਸੀਗਾ, ਠੀਕ ਹੈ ਜੀ। ਇੱਕ ਫਿਲਮ ਲਾਈਨ ਦੇ ਵਿੱਚ ਵੀ ਮੈਂ ਐਜ਼ ਅ ਡਾਇਰੈਕਟਰ ਤੇ ਐਜ਼ ਅ DOP cinematographer ਕੰਮ ਕਰ ਚੁੱਕਾ। ਉਸ ਤੋਂ ਇਲਾਵਾ ਜਦੋਂ ਮੈਨੂੰ ਘੋੜਿਆਂ ਦਾ ਸ਼ੌਂਕ ਸੀ ਤਾਂ ਮੈਂ ਇਹ ਚੀਜ਼ ਸੋਚੀ ਕਿ ਕਿਉਂ ਨਾ ਆਪਣੇ ਘੋੜਿਆਂ ਨੂੰ ਵਿਸ਼ਵ ਪੱਧਰ ਤੇ ਲੈ ਕੇ ਜਾਈਏ, ਚੰਗੇ ਵੱਡੇ ਲੈਵਲ ਤੇ ਇਹਨਾਂ ਨੂੰ ਫੇਮਸ ਕਰੀਏ, ਕਿਉਂਕਿ ਸਾਡੇ ਕੋਲ ਦੁਨੀਆ ਦੀ ਵੱਖਰੀ ਨਸਲ ਆ। ਫਿਰ ਮੈਂ ਫੋਟੋਗ੍ਰਾਫੀ 'ਚ ਆਇਆ। ਮੈਂ ਹੁਣ ਸਿਰਫ ਘੋੜਿਆਂ ਦੀ ਜਿਹੜੀ ਆ ਉਹ ਪ੍ਰੋਫੈਸ਼ਨਲੀ ਫੋਟੋਗ੍ਰਾਫੀ ਕਰਦਾ। ਮੈਂ ਹੋਰ ਵਿਆਹਾਂ 'ਚ ਜਾਂ ਦੂਜਾ ਫੋਟੋਗ੍ਰਾਫਰ ਨਹੀਂ ਹੈ ਕਿ ਹੋਰ ਫੋਟੋਗ੍ਰਾਫੀ ਕਰਦਾ, ਮੈਂ ਸਿਰਫ ਘੋੜਿਆਂ ਦੀ ਫੋਟੋਗ੍ਰਾਫੀ ਕਰਦਾ।
ਵੀਰ ਦੇ ਨਾਲ ਆਪਾਂ ਜੁੜੇ ਆ, ਗੱਲਬਾਤ ਤੁਹਾਨੂੰ ਕਰਦੇ ਪਏ ਆ ਤੇ ਇਹਨਾਂ ਦੇ ਜਿਹੜੇ ਘੋੜੇ ਆ ਸਾਰੇ ਤੁਸੀਂ ਵੇਖ ਰਹੇ ਹੋ ਰਿੰਗ 'ਚ ਲਿਆਂਦੇ ਨੇ। ਤੇ ਭਾਜੀ ਨਾਲ ਆਪਾਂ ਗੱਲਬਾਤ ਕਰਦੇ ਆ ਤੇ ਪੁੱਛਦੇ ਆ, ਭਾਜੀ ਜਿਹੜਾ ਤੁਹਾਨੂੰ ਸ਼ੌਂਕ ਹੈ ਘੋੜਿਆਂ ਦਾ, ਇਹ ਕਦੋਂ ਤੋਂ ਪਿਆ ਵਾ ਤੇ ਕਿੱਦਾਂ ਤੁਹਾਨੂੰ ਸ਼ੌਂਕ ਜਿਹੜਾ ਘੋੜਿਆਂ ਦਾ ਪਿਆ ਜੀ, ਕਿੰਨਾ ਟਾਈਮ ਹੋ ਗਿਆ?
ਮੈਨੂੰ ਸ਼ੌਂਕ ਕਿੱਦਾਂ ਪਿਆ?
ਹਾਂਜੀ।
ਵੇਖੋ ਜੀ, ਮੈਂ ਬਹੁਤ ਛੋਟਾ ਸੀ, ਇਹ ਚੀਜ਼ ਮੈਨੂੰ ਵੀ ਸ਼ਾਇਦ ਨਹੀਂ ਪਤਾ।
ਠੀਕ
ਬਹੁਤ ਛੋਟਾ ਸੀ ਮੈਂ ਜਦੋਂ ਦਾ ਮੈਨੂੰ ਘੋੜਿਆਂ ਦੇ ਨਾਲ ਲਗਾਵ ਆ, ਘੋੜਿਆਂ ਨਾਲ ਪ੍ਰੇਮ ਆ। ਮੈਂ ਆਪਣਾ ਤੁਸੀਂ ਆਈਡੀਆ ਲਓ ਵੀ ਉਹੀ ਕੋਈ 5-6 ਸਾਲ ਦਾ ਹੀ ਹੋਊਗਾ ਜਦੋਂ ਦਾ ਮੈਂ ਆਪਣੇ ਘਰਦਿਆਂ ਨੂੰ ਜਿੱਦ ਕਰਦਾ ਕਿ ਮੈਂ ਇੱਕ ਘੋੜਾ ਲੈਣਾ ਹੈ।
ਠੀਕ।
ਮੈਨੂੰ ਇੱਕ ਚਿੱਟੇ ਘੋੜੇ ਦਾ ਬਹੁਤ ਸ਼ੌਂਕ ਸੀ।
ਹਾਂਜੀ
ਤੇ ਬਸ ਹੌਲੀ ਹੌਲੀ ਲੱਗੇ ਰਹੇ ਲੱਗੇ ਰਹੇ। ਘਰ ਵਾਲੇ ਇਹੋ ਗੱਲ ਕਹਿੰਦੇ ਸੀਗੇ ਵੀ ਪਹਿਲਾਂ ਤੂੰ ਆਪਣੀ ਪੜ੍ਹਾਈ ਖਤਮ ਕਰ ਲਾ, ਪਹਿਲਾਂ ਪੜ੍ਹ ਲਾ, ਕਿਉਂਕਿ ਆਪਾਂ ਬੱਚਿਆਂ ਨੂੰ ਕਹਿੰਦੇ ਹੀ ਆ ਕਿ ਪਹਿਲਾਂ ਪੁੱਤ ਪੜ੍ਹ ਲਾ, ਪੜ੍ਹ ਲਿਖ ਕੇ ਕੁਛ ਬਣ ਜਾ, ਫਿਰ ਘੋੜਿਆਂ 'ਚ ਆ ਜੀ।
ਹਾਂਜੀ ਹਾਂਜੀ।
ਸੋ ਉਦਾਂ ਹੀ ਫਿਰ ਬਚਪਨ ਤੋਂ ਹੀ ਸ਼ੌਂਕ ਆ ਮੈਨੂੰ, ਹੌਲੀ ਹੌਲੀ ਲੱਗਾ ਰਿਹਾ ਲੱਗਾ ਰਿਹਾ। ਫਿਰ ਪਹਿਲੀ ਘੋੜੀ ਮੈਂ 2010 ਚ ਲਈ ਸੀਗੀ।
ਠੀਕ ਜੀ। ਤੇ ਬਹੁਤ ਸਾਰੇ ਜਿਹੜੇ ਆ ਵੀਰ ਭਰਾ ਜਿਹੜਾ ਸ਼ੌਂਕ ਆ ਰੱਖਦੇ ਆ ਘੋੜਿਆਂ ਦਾ, ਤੁਹਾਡੀਆਂ ਵੀਡੀਓ ਵੇਖ ਕੇ ਨਾ ਸਪੈਸ਼ਲ ਉਹਨਾਂ ਨੂੰ ਬੜਾ ਸ਼ੌਂਕ ਪੈਂਦਾ ਕਿ ਅਸੀਂ ਵੀ ਸਪੈਸ਼ਲ ਖਾਸ ਕਰਕੇ ਕਿ ਤੁਹਾਡੀਆਂ ਵੀਡੀਓ, ਹੋਰ ਵੀ ਬਹੁਤ ਸਾਰੇ ਵੀਰ ਭਰਾ ਵੀਡੀਓ ਬਣਾਉਂਦੇ ਆ, ਪਰ ਮੈਂ ਕੁਝ ਕੁ ਵੀਰ ਜਿਹੜੇ ਵੇਖੇ ਆ ਕਿ ਉਹਨਾਂ ਨੇ ਤੁਹਾਡੀਆਂ ਵੀਡੀਓ ਵੇਖੀਆਂ ਤੇ ਤੁਹਾਡੀਆਂ ਵੀਡੀਓ ਵੇਖਣ ਤੋਂ ਬਾਅਦ ਘੋੜੇ ਦਾ ਜਿਹੜਾ ਰੱਖਣ ਦਾ ਸ਼ੌਂਕ ਜਿਹੜਾ ਉਹਨਾਂ ਦੇ ਪੈਦਾ ਹੋਇਆ ਵਾ।
ਹਾਂਜੀ।
ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਭਾਜੀ ਜਿੱਦਾਂ?
ਦੇਖੋ ਜੀ, ਇਹ ਨਾ ਕਿਸੇ ਚੀਜ਼ ਨੂੰ ਫਿਲਮਾਉਣ ਦਾ ਇੱਕ ਤਰੀਕਾ ਹੁੰਦਾ।
ਅੱਛਾ ਜੀ।
ਜਿਹੜਾ ਮੇਰਾ ਸ਼ੌਂਕ ਆ ਜਾਂ ਮੈਂ ਆਪਣੇ ਘੋੜਿਆਂ ਨਾਲ ਕਿਵੇਂ ਪਿਆਰ ਕਰਦਾ ਜਾਂ ਮੈਂ ਇਹਨਾਂ ਨੂੰ ਆਪਾਂ YouTube ਤੇ ਜਾਂ ਪਬਲਿਕਲੀ ਕਿਵੇਂ ਪ੍ਰੈਜ਼ੈਂਟ ਕਰਦਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕੋਈ ਚੀਜ਼ ਕਿਵੇਂ ਦਿਖਾਉਂਦੇ ਹੋ? ਤੁਸੀਂ ਕੱਪੜੇ ਦੀ ਦੁਕਾਨ ਤੇ ਜਾਂਦੇ ਹੋ, ਜੇ ਉਹ ਬੰਦਾ ਬੜੇ ਸੋਹਣੇ ਤਰੀਕੇ ਦੇ ਨਾਲ ਕੱਪੜਾ ਕੱਢ ਕੇ ਤੁਹਾਡੇ ਅੱਗੇ ਰੱਖਦਾ, ਕਹਿੰਦਾ ਭਾਜੀ ਇਹ ਨਵਾਂ ਹੀ ਪੀਸ ਆਇਆ ਜੇ ਤੇ ਇਹਦੇ ਵਰਗਾ ਪੀਸ ਹੀ ਨਹੀਂ, ਤੇ ਤੁਹਾਡਾ ਦਿਲ ਕਰਦਾ ਵੀ ਮੈਂ ਲੈ ਲਵਾਂ ਇਹ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਈਸੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਇੱਦਾਂ ਹੀ।
ਇਦਾਂ ਹੀ ਆ ਨਾ। ਹੁਣ ਘੋੜਿਆਂ ਦੇ ਵਿੱਚ ਹੋਰ ਵੀ ਬਹੁਤ ਸਾਰੇ YouTube channel ਵਾਲੇ ਹੈਗੇ ਆ, ਬਹੁਤ ਸਾਰੇ ਭਰਾ ਕੰਮ ਕਰ ਰਹੇ ਆ, ਚੰਗਾ ਕਰਦੇ ਆ।
ਹਾਂਜੀ ਹਾਂਜੀ।
ਮੇਰਾ ਇਹਨਾਂ ਨਾਲ ਜਿਹੜਾ ਲਗਾਵ ਆ ਉਹ ਕੁਝ ਵੱਖਰੇ ਤਰੀਕੇ ਦਾ।
ਠੀਕ
ਕੁਦਰਤੀ ਮੈਨੂੰ ਇਹਨਾਂ ਨਾਲ ਬਹੁਤ ਪਿਆਰ ਆ ਤੇ ਮੈਂ ਘੋੜਿਆਂ ਤੋਂ ਬਿਨਾਂ ਨਹੀਂ ਰਹਿ ਸਕਦਾ। ਤੇ ਜਦੋਂ ਮੈਂ ਘੋੜਿਆਂ ਦੀਆਂ ਵੀਡੀਓ ਕਰਦਾ ਵਾਂ ਜਾਂ ਘੋੜੇ ਦੀ ਫੋਟੋਗ੍ਰਾਫੀ ਕਰਦਾ ਵਾਂ, ਘੋੜੇ ਬਾਰੇ ਗੱਲਬਾਤ ਕਰਦਾ ਵਾਂ, ਉਹਨੂੰ ਇੱਕ ਮੇਰਾ ਤਰੀਕਾ ਵਾ ਪ੍ਰੈਜ਼ੈਂਟ ਕਰਨ ਦਾ, ਫਿਲਮਾਉਣ ਦਾ।
ਠੀਕ ਹੈ। ਠੀਕ ਹੈ।
ਜਦੋਂ ਆਪਾਂ ਤਰੀਕੇ ਨਾਲ ਉਹਨੂੰ ਫਿਲਮਾਉਂਦੇ ਆ, ਕਰਦੇ ਆ, ਲੋਕਾਂ ਨੂੰ ਦਿਖਾਉਂਦੇ ਆ, ਫਿਰ ਲੋਕੀ ਕਹਿੰਦੇ ਯਾਰ ਵਾਕਈ ਘੋੜੇ ਤਾਂ ਸਾਨੂੰ ਵੀ ਰੱਖਣੇ ਚਾਹੀਦੇ ਆ, ਹਨਾ।
ਹਾਂਜੀ, ਬਿਲਕੁਲ ਜੀ।
ਜੇ ਮੇਰਾ ਸ਼ੌਂਕ ਕੋਈ ਵੇਂਹਦਾ ਮੈਨੂੰ ਵੇਖ ਕੇ, ਬਹੁਤ ਸਾਰੇ ਭਰਾ ਮੈਨੂੰ ਫੋਨ ਕਰਦੇ ਆ ਕਿ ਅਸੀਂ ਘੋੜੇ ਦਾ ਸ਼ੌਂਕ ਪਿਆ ਜੀ ਤੁਹਾਡੀਆਂ ਵੀਡੀਓ ਵੇਖ ਕੇ, ਤੇ ਤੁਹਾਡੀ ਵੀਡੀਓ ਵੇਖ ਕੇ ਹੀ ਆਪਾਂ ਪਹਿਲੀ ਵਾਰ ਘੋੜੀ ਲਈ ਹੈ।
ਹਾਂਜੀ, ਵੀਡੀਓ ਵੇਖ ਕੇ।
ਤੇ ਕੁਛ ਤਾਂ ਮੈਨੂੰ ਇਹ ਫੋਨ ਕਰਕੇ ਕਹਿੰਦੇ ਜੀ ਤੁਸੀਂ ਸਾਨੂੰ ਬਹੁਤ ਚੰਗੇ ਲੱਗਦੇ ਹੋ, ਤੁਹਾਡਾ ਸੁਭਾਅ ਚੰਗਾ, ਤੁਸੀਂ ਨੌਲੇਜ ਵੀ ਬਹੁਤ ਦਿੰਦੇ ਹੋ ਘੋੜਿਆਂ ਦੀ, ਤੇ ਜ਼ਿੰਦਗੀ 'ਚ ਜਿੱਦਣ ਘੋੜੀ ਲਈ ਤੁਹਾਡੇ ਕੋਲ ਲੈਣੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਇੱਦਾਂ ਸਪੈਸ਼ਲ ਮੈਨੂੰ ਫੋਨ ਆਉਂਦੇ।
ਤੇ ਆਪਣਾ ਵੀਰ ਜੀ ਐਡਰੈਸ ਜਿਹੜਾ ਉਹ ਦੱਸ ਦਿਓ ਤੇ ਆਪਣਾ ਮੋਬਾਇਲ ਨੰਬਰ ਜਿਹੜਾ ਵਾ ਉਹ ਜ਼ਰੂਰ ਦੱਸੋ ਜੀ।
ਹਾਂਜੀ, ਆਪਣਾ ਪਿੰਡ ਹੈ ਜੀ ਛੀਨਾ ਕਰਮ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਇਹ Ajnala. ਠੀਕ ਜੀ। ਤੇ ਆਪਣਾ
ਤੇ ਫੋਨ ਨੰਬਰ ਹੈਗਾ ਜੀ ਮੇਰਾ 97819 90406 ਤੇ ਫਾਰਮ ਦਾ ਨਾਮ ਹੈ ਜੀ Patwari Stud farm. ਹਾਂਜੀ, ਮੇਰਾ ਇੱਕ ਅੜੀ ਗਾਣਾ ਆਇਆ ਜੀ, ਇੱਕ ਮੋਟੀਵੇਸ਼ਨਲ ਗਾਣਾ ਆ ਤੇ ਹਰ ਸੰਘਰਸ਼ ਕਰਨ ਵਾਲੇ ਆਦਮੀ ਦੀ ਜ਼ਿੰਦਗੀ ਤੋਂ ਢੁੱਕਦਾ ਆ। ਆਓ ਸੁਣਦੇ। ਬੱਦਲਾਂ ਦੀ ਅੜੀ ਬਹੁਤਾ ਚਿਰ ਚੱਲਦੀ ਨੀ, ਕਿਵੇਂ ਰੋਕਣਗੇ ਸੂਰਜਾਂ ਦਾ ਰਾਹ। ਹਿੱਕ ਉੱਤੇ ਧਰਤੀ ਦੇ ਉਹੀ ਪਲੇ ਬੂਟਾ, ਹੋ ਜਿਹੜਾ ਮਿੱਟੀ ਨਾਲ ਕਰਦਾ ਵਫਾ। ਬੱਦਲਾਂ ਦੀ ਅੜੀ ਬਹੁਤਾ ਚਿਰ ਚੱਲਦੀ ਨੀ, ਕਿਵੇਂ ਰੋਕਣਗੇ ਸੂਰਜਾਂ ਦਾ ਰਾਹ। ਤੂਫਾਨਾਂ ਨਾਲੋਂ ਤੇਜ਼ ਜਿਹੜੇ ਲਾਉਂਦੇ ਦੌੜਾਂ ਜੱਗ ਨਾਲ, ਸਿਖਰਾਂ ਨੂੰ ਛੂੰਹਦੇ ਇੱਕ ਦਿਨ ਓ। ਬੂਰ ਪੈਂਦਾ ਮਿਹਨਤਾਂ ਨੂੰ ਦੂਣ ਸਵਾਇਆ ਰਾਤੀ, ਹੁੰਦੇ ਇੱਕ ਦਿਨੇ ਹੁੰਦੇ ਦੋ। ਇੱਕ ਟੱਕ ਤੁਰੀ ਜਾਂਦੇ ਸੇਧ ਕੇ ਨਿਸ਼ਾਨਾ, ਜਿਹੜੇ ਧੂੜਾਂ ਨੂੰ ਵੀ ਦਿੰਦੇ ਠੱਲ ਪਾ। ਬੱਦਲਾਂ ਦੀ ਅੜੀ ਬਹੁਤਾ ਚਿਰ ਚੱਲਦੀ ਨੀ, ਕਿਵੇਂ ਰੋਕਣਗੇ ਸੂਰਜਾਂ ਦਾ ਰਾਹ। ਬੱਦਲਾਂ ਦੀ ਅੜੀ ਬਹੁਤਾ ਚਿਰ ਚੱਲਦੀ ਨੀ, ਕਿਵੇਂ ਰੋਕਣਗੇ ਸੂਰਜਾਂ ਦਾ ਰਾਹ। ਹੋ।